ਯੁੱਧ ਦਾ ਅੰਤ। ਮੈਂ ਗੰਡਾਸਾ ਮੰਜੇ ਥੱਲੇ ਰੱਖ ਲਿਆ ਹੈ। ਦਿਲ ਕਰੜਾ ਕਰਨ ਲਈ ਪੈੱਗ ਤਾਂ ਮੈਂ ਪਹਿਲਾਂ ਹੀ ਕਰੜਾ ਜਿਹਾ ਲਾ ਲਿਆ ਸੀ। ਨਸ਼ੇ ਬਗੈਰ ਤਾਂ ਸਾਲੀ ਕੁੱਤੇ ਦੇ ਸੋਟੀ ਨਹੀਂ ਵੱਜਦੀ। ਇਹ ਤਾਂ ਫੇਰ ਵੀ। ਪੈਣ ਲੱਗਿਆਂ ਮੇਰੀ ਨਿਗਾਹ ਕੋਠੇ 'ਤੇ ਪਈ ਰਾਣੀ ਵੱਲ ਚਲੀ ਜਾਂਦੀ ਹੈ। ਉਸਦਾ ਖ਼ਿਆਲ ਆਉਂਦਿਆਂ ਹੀ ਮੇਰੇ ਅੰਦਰ ਗੁੱਸਾ ਸੱਪ ਦੇ ਜ਼ਹਿਰ ਵਾਂਗ ਨਾੜ-ਨਾੜ ਵਿੱਚ ਫਿਰ ਗਿਆ ਹੈ। ਇੱਕ ਕ੍ਰੋਧ ਜਿਹਾ ਸਿਰ ਨੂੰ ਚੜ੍ਹ ਗਿਆ। ਉਸਦੀਆਂ ਗੱਲਾਂ ਯਾਦ ਕਰਕੇ ਮੇਰਾ ਮੂੰਹ ਬਕਬਕਾ ਜਿਹਾ ਹੋ ਗਿਆ ਹੈ, ਜਿਵੇਂ ਮਿੱਟੀ ਦੇ ਤੇਲ ਦੀ ਘੁੱਟ ਭਰ ਲਈ ਹੋਵੇ। ਮੰਜੇ 'ਤੇ ਪਿਆ-ਪਿਆ ਹੀ ਟੇਢਾ ਜਿਹਾ ਹੋ ਕੇ ਖੰਘੂਰ ਮਾਰਦਾਂ, ਹੇਠਾਂ ਥੁੱਕਦਾ ਹਾਂ, ਪਰ ਮੇਰੇ ਅੰਦਰਲੀ ਕਚਿਆਣ ਘਟੀ ਨਹੀਂ, ਹੋਰ ਵਧ ਗਈ ਹੈ। ਖੰਘੂਰ ਵੀ ਮੈਂ ਕੋਠੇ 'ਤੇ ਪਈ ਰਾਣੀ ਨੂੰ ਸੁਣਾਉਣ ਲਈ ਹੀ ਮਾਰੀ ਸੀ, ਜਿਵੇਂ ਸ਼ੇਰ ਆਪਣੀ ਹੋਂਦ ਜਤਾਉਣ ਲਈ ਥੁੱਕਦਾ ਹੈ। ਪਰ ਮੇਰੀ ਇਹ ਖੰਘੂਰ ਸ਼ੇਰ ਦੀ ਗਰਜ ਵਰਗੀ ਨਹੀਂ ਸੀ, ਪੌਂ ਖਾਧੇ ਕਤੂਰੇ ਦੇ ਰੋਣ ਵਾਂਗੂੰ ਚੂੰ-ਚੂੰ ਜਿਹੀ ਹੀ ਕਰ ਗਈ ਸੀ, ਜਿਹੜੀ ਮੇਰੇ ਆਪਣੇ ਕੰਨਾਂ ਤੱਕ ਹੀ ਮਸਾਂ ਅੱਪੜੀ ਸੀ। ਥੁੱਕਿਆ ਤਾਂ ਮੈਂ ਰਾਣੀ ਦੀਆਂ ਕਰਤੂਤਾਂ ਸੁਣ ਕੇ ਅੱਜ ਦੁਪਹਿਰੇ ਵੀ ਸ਼ੇਰ ਵਾਂਗ ਸੀ, ਪਰ ਅੱਗੋਂ ਉਹ ਮੇਰੀ ਉਮੀਦ ਦੇ ਉਲਟ ਸੂਈ ਕੁੱਤੀ ਵਾਂਗ ਝਈ ਲੈ ਕੇ ਪਈ ਸੀ, ਜਿਵੇਂ ਉਹ ਨਹੀਂ, ਮੈਂ ਝੂਠਾ ਹੋਵਾਂ। ਕਦੇ-ਕਦੇ ਤਾਂ ਮੈਨੂੰ ਆਪਣਾ ਆਪ ਵੀ ਝੂਠਾ ਜਿਹਾ ਹੀ ਲੱਗਦਾ ਹੈ, ਜਦ ਰਾਣੀ ਦੀ ਸੱਚੀ ਜਿਹੀ ਗੱਲ ਮੇਰੇ ਮੱਥੇ ਇੱਟ ਵਾਂਗ ਵੱਜਦੀ ਹੈ, "ਤੇਰਾ ਮੇਰਾ ਕੋਈ ਜੋੜ ਐ ਵੇ ਚੌਰਿਆ, ਆਪਣੀ ਉਮਰ ਕਣੀ ਵੇਖ। ਬਹਿ ਜੇ ਬੇੜਾ ਉਸ ਕਮੂਤ ਦਾ, ਜੀਹਨੇ ਝੂਠ ਤੂਫ਼ਾਨ ਮਾਰਿਆ ਤੀ, ਇਹ ਬੁੜ੍ਹਾ ਬਲਦ ਪਾ ਤਾ ਮੇਰੇ ਪੱਲੇ।" ਗੱਲ ਚਾਹੇ ਉਸਦੀ ਸੱਚੀ ਹੈ, ਪਰ ਸਾਡੇ ਪੂਰੇ ਸਤਾਰਾਂ ਸਾਲਾਂ ਦਾ ਫ਼ਰਕ ਹੈ। ਪਰ ਇੱਜ਼ਤ ਵੀ ਸਾਲੀ ਕੋਈ ਚੀਜ਼ ਹੁੰਦੀ ਆ। ਜੰਮ ਕੇ ਤਿੰਨ ਜਵਾਕ, ਹੁਣ ਉਹ 'ਤੇ ਜਵਾਨੀ ਚੜ੍ਹਦੀ ਆ। ਜਿਹੜੀਆਂ ਰੰਡੀਆਂ ਹੋ ਜਾਂਦੀਆਂ ਨੇ, ਉਹ ਵੀ ਤਾਂ ਰੰਡੇਪਾ ਕੱਟਦੀਆਂ ਹੀ ਨੇ। ਮੈਂ ਤਾਂ ਫੇਰ ਵੀ। ਤੂੰ ਫੇਰ ਵੀ ਕੀ? ਰਾਣੀ ਦੇ ਉਸ ਦਿਨ ਕਹੇ ਬੋਲ ਮੇਰੇ ਕੰਨਾਂ ਦੀ ਦੇਹਲੀ ਟੱਪ ਕੇ ਮੇਰੇ ਅੰਦਰ ਖੌਰੂ ਪਾਉਣ ਲੱਗਦੇ ਹਨ। ਰੰਡੀਆਂ ਨੂੰ ਸਬਰ ਹੋ ਜਾਂਦਾ, ਮੈਂ ਤੈਨੂੰ ਕੀ ਕਰਾਂ ਮਿੱਟੀ ਦੇ ਬੰਦੇ ਨੂੰ। ਤੂੰ ਨਾ ਹੋਵੇਂ ਤਾਂ ਸਬਰ ਕਰ ਲਾਂ। ਤੈਨੂੰ ਵੇਖ-ਵੇਖ ਮੇਰੇ ਅੰਦਰ ਕੁਝ ਮੱਚਦਾ। ਆਜਾ ਬੁਝਾ ਉਹਨੂੰ ਕਿਵੇਂ ਬੁਝਾਵੇਂਗਾ। ਆਜਾ ਇੱਧਰ। ਉਹ ਆਪਣੇ ਕੱਪੜੇ ਲਾਹੁਣ ਤੱਕ ਗਈ ਸੀ। ਉਸਦਾ ਭਖਿਆ ਚਿਹਰਾ ਸੱਚਮੁੱਚ ਇਸ ਤਰ੍ਹਾਂ ਲੱਗਦਾ ਸੀ, ਜਿਵੇਂ ਉਹ ਅੱਗ ਦੇ ਸੇਕ ਨਾਲ ਲਾਲ ਹੋ ਗਿਆ ਹੋਵੇ। ਮੈਂ ਹਰਖੇ ਨੇ ਉਸਨੂੰ ਲੱਤਾਂ-ਮੁੱਕੀਆਂ ਨਾਲ ਢਾਹ ਲਿਆ। ਮੈਂ ਤਾਂ ਆਪ ਮਾਂ ਨੂੰ ਬਥੇਰਾ ਕਿਹਾ ਸੀ, ਹੁਣ ਕੀ ਕਰਾਉਣਾ ਡੋਲਿਆਂ ਤੋਂ, ਪਰ ਮਾਂ ਨਹੀਂ ਮੰਨੀ ਸੀ। ਉਲਟਾ ਮੈਨੂੰ ਸੌ-ਸੌ ਨਸੀਹਤਾਂ ਦਿੰਦੀ, ਮੈਂ ਤਾਂ ਕਹਿਨੀ ਆਂ ਤੇਰੀ ਰੋਟੀ ਪੱਕਦੀ ਹੋਜੂ, ਫੇਰ ਤੈਨੂੰ ਕਿਸੇ ਨੇ ਚੁੱਲ੍ਹੇ 'ਤੇ ਚੜ੍ਹਨ ਨਹੀਂ ਦੇਣਾ। ਮਾਂ ਤੇ ਮੁਖ਼ਤਿਆਰ ਵਿਚੋਲੇ ਨੇ ਪਤਾ ਨਹੀਂ ਕਿਹੜੀਆਂ ਸ਼ੁਕਨੀ ਚਾਲਾਂ ਚੱਲੀਆਂ ਸੀ, ਰਾਣੀ ਦੇ ਮਾਂ-ਬਾਪ ਝੱਟ ਰੁਪਈਆ ਫੜਾ ਗਏ ਸਨ। ਚਾਲਾਂ ਤਾਂ ਮਾਂ ਨੇ ਮੇਰੇ ਵਿਆਹ ਵਾਲੀ ਉਮਰ ਵੇਲੇ ਵੀ ਬਥੇਰਾ ਚੱਲੀਆਂ ਸਨ, ਪਰ ਕੋਈ ਸਿੱਧੀ ਪਈ ਹੀ ਨਹੀਂ ਸੀ। ਹਾਂ, ਵਿਆਹ ਵਾਲੀ ਉਮਰ ਹੀ ਕਹਿਣਾ ਮੇਰੇ ਲਈ ਠੀਕ ਹੈ। ਜਵਾਨੀ ਵੇਲੇ ਕਹਿਣਾ ਤਾਂ ਮੈਨੂੰ ਝੂਠ ਮਾਰਨਾ ਜਿਹਾ ਲੱਗਦਾ। ਜਵਾਨੀ ਤਾਂ ਮੇਰੇ 'ਤੇ ਆਈ ਹੀ ਨਹੀਂ, ਸਾਲੀ ਰੋਹੀ ਵਾਲੇ ਪਹੇ ਦੀ ਤਰ੍ਹਾਂ ਪਰ੍ਹਾਂ ਹੀ ਲੰਘ ਗਈ।
ਮੇਰੀ ਤਾਂ ਸੁਰਤ ਹੀ ਜ਼ਿਮੀਂਦਾਰਾਂ ਦੀਆਂ ਖੁਰਲੀਆਂ 'ਚ ਸੰਭਲੀ ਸੀ। ਮੈਨੂੰ ਤਾਂ ਗੁੜ੍ਹਤੀ ਹੀ ਗੋਹੇ ਦੀ ਮਿਲੀ ਹੈ। ਮਾਂ ਮੈਨੂੰ ਪਿੱਛੇ ਬੰਨ੍ਹ ਕੇ ਲੋਕਾਂ ਦਾ ਗੋਹਾ-ਕੂੜਾ ਸਿੱਟਦੀ ਰਹਿੰਦੀ। ਮੈਂ ਤਾਂ ਬਲਦ ਵਾਂਗੂੰ ਸਾਰੀ ਉਮਰ ਕਬੀਲਦਾਰੀ ਦਾ ਗੱਡਾ ਖਿੱਚਦਾ ਰਿਹਾ। ਜਦ ਉਡਾਰ ਹੋਇਆ, ਬਾਪੂ ਨੇ ਤਿੰਨ ਮਣ ਕਣਕ ਵੱਟੇ ਜ਼ਿਮੀਂਦਾਰਾਂ ਦੀਆਂ ਮੱਝਾਂ ਮਗਰ ਲਾ ਦਿੱਤਾ। ਮਾਂ ਨੇ ਬਥੇਰਾ ਕਿਹਾ ਸੀ, ਹੁਣ ਤਾਂ ਇਹਦੇ ਖੇਡਣ ਦੇ ਦਿਨ ਨੇ। ਬਾਪੂ ਅੱਗੋਂ ਮਾਂ ਨੂੰ ਇਸ ਤਰ੍ਹਾਂ ਕੁੱਦ ਕੇ ਪਿਆ ਸੀ, ਜਿਵੇਂ ਉਸ ਨੇ ਕੋਈ ਅਣਹੋਣੀ ਗੱਲ ਕਹਿ ਦਿੱਤੀ ਹੋਵੇ। ਕਾਮਿਆਂ ਦੇ ਖੇਡਣ ਦੇ ਦਿਨ ਨਹੀਂ ਆਉਂਦੇ ਹੁੰਦੇ, ਜੰਮਣ ਤੋਂ ਲੈ ਕੇ ਮਰਨ ਤੱਕ ਬੱਸ ਕੰਮ ਦੇ ਦਿਨ ਹੀ ਹੁੰਦੇ ਨੇ। ਮੈਨੂੰ ਹੁਣ ਲੱਗਦਾ ਹੈ ਜਿਵੇਂ ਬਾਪੂ ਉਦੋਂ ਇੱਕ ਗੱਲ ਕਹਿਣੀ ਹੋਰ ਭੁੱਲ ਗਿਆ ਹੋਇਆ ਕਿ ਕਾਮਿਆਂ ਦੇ ਜਵਾਨੀ ਦੇ ਦਿਨ ਨਹੀਂ ਹੁੰਦੇ। ਜਵਾਨੀ ਮੇਰੇ ਆਪਣੇ ਆਪ ਲਈ ਤਾਂ ਚੜ੍ਹੀ ਹੀ ਨਹੀਂ, ਬੱਸ ਜ਼ਿਮੀਂਦਾਰਾਂ ਹੀ ਲਈ ਚੜ੍ਹੀ ਸੀ। ਮੇਰੀ ਜਵਾਨੀ ਦਾ ਸਾਰਾ ਤਿਉ ਤਾਂ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਹੀ ਰੁਲ ਗਿਆ ਸੀ। ਜੱਟਾਂ ਨੇ ਮੈਥੋਂ ਵੱਧ ਕੰਮ ਲੈਣ ਦੇ ਲਾਲਚ ਵਿੱਚ ਮੈਨੂੰ ਬਚਪਨ ਵਿੱਚ ਹੀ ਭੁੱਕੀ ਦੀ ਲਤ ਲਾ ਦਿੱਤੀ ਸੀ। ਵਿਆਹ ਵੇਲੇ ਦੀ ਉਮਰ ਤੱਕ ਤਾਂ ਮੇਰੀ ਪਹਿਚਾਣ ਜੱਗਾ ਨਾਂ ਮਿਟ ਕੇ ਅਮਲੀ ਖੁਣਿਆ ਗਿਆ ਸੀ। ਕਦੋਂ ਲਹੂ ਇਹ ਅਮਲੀ ਮੇਰੇ ਗਲੋਂ? ਰਾਣੀ ਨੇ ਕਹੀ ਗੱਲ ਮੋਟਰ ਦੇ ਸਟਾਰਟਰ ਦੁਆਰਾ ਮਾਰੇ ਕਰੰਟ ਦੇ ਝਟਕੇ ਵਾਂਗ ਮੇਰੇ ਅੰਦਰ ਝੰਬ ਗਈ ਸੀ। ਉਸ ਦੀਆਂ ਹੋਰ ਕਿੰਨੀਆਂ ਹੀ ਗੱਲਾਂ ਪ੍ਰੇਤ ਬਣ-ਬਣ ਮੇਰੀਆਂ ਅੱਖਾਂ ਅੱਗੇ ਟੱਪਣ ਲੱਗੀਆਂ ਸਨ। ਗਲੋਂ ਤਾਂ ਮੈਂ ਜੱਟਾਂ ਨੇ ਵੀ ਲਾਹ ਦਿੱਤਾ ਸੀ, ਜਦ ਮੇਰੀ ਵੀਹ ਸਾਲ ਦੀ ਦੇਹ ਤੋੜ ਕੇ ਕੀਤੀ ਕਮਾਈ ਖੂਹ ਖਾਤੇ ਪਾ ਕੇ ਮੇਰੇ ਬਾਪ ਵਰਗੇ ਗਿੰਦਰ ਤਾਏ ਨੇ ਕਹਿ ਦਿੱਤਾ ਸੀ, ਅਮਲੀਆ, ਹੁਣ ਸਾਡਾ ਕੰਮ ਤੇਰੇ ਵੱਸ ਦਾ ਨਹੀਂ ਰਿਹਾ ਸ਼ੇਰਾ। ਆਪਣਾ ਮੱਖਣ ਅਗਲੇ ਸਾਲ ਵਾਸਤੇ ਮੱਘਰ ਨੂੰ ਪੱਕਾ ਕਰ ਆਇਆ। ਤੂੰ ਤਾਂ ਆਪਦਾ ਦਿਹਾੜੀ ਦੱਪਾ ਹੀ ਕਰ ਲਿਆ ਕਰ ਭਾਈ, ਜਦੋਂ ਜੀਅ ਕਰਿਆ ਕਰੂ ਬੱਗਿਆ, ਆ ਜਾਇਆ ਕਰੀਂ। ਕੇਰਾਂ ਤਾਂ ਜੀਅ ਕੀਤਾ ਸੀ ਕਹਿ ਦਿਆਂ, ਇਹ ਤੇਰਾ ਸਾਥ ਵਾਲਾ ਕੰਮ ਨਹੀਂ ਤਾਇਆ, ਜਦੋਂ ਜੀਅ ਕਰਿਆ ਬਣ ਕੇ ਬਗਲਾ ਆ ਬੈਠਿਆ, ਜਦੋਂ ਜੀਅ ਕੀਤਾ ਉੱਠ ਕੇ ਤੁਰ ਗਿਆ। ਇੱਥੇ ਤਾਂ ਸਾਲਾ ਜੇ ਆਥਣ ਨੂੰ ਕਮਾ ਕੇ ਲਿਆਊ ਤਾਂ ਆਥਣ ਦੀ ਰੋਟੀ ਮਿਲ ਜੂ, ਨਹੀਂ ਤਾਂ ਬਸ ਰਾਮ ਰਾਮ ਐ। ਪਰ ਤਾਏ ਦੀਆਂ ਗੱਲਾਂ ਤਾਂ ਮੈਂ ਹੁਣ ਤੱਕ ਸੱਤ ਵਚਨ ਕਹਿ ਕੇ ਮੰਨੀਆਂ ਸਨ। ਉਸ ਦਿਨ ਵੀ ਮੈਂ ਤਾਏ ਦੇ ਸ਼ਾਹੀ ਹੁਕਮ ਨੂੰ ਸਿਰ ਮੱਥੇ ਮੰਨ ਕੇ ਤੁਰ ਆਇਆ ਸੀ। ਵੇ ਚੌਰਿਆ, ਐਂ ਅੰਦਰ ਵੜ ਕੇ ਪੈ ਗਿਆ, ਕੀ ਨਿੱਕਾ ਨਿਆਣਾ ਹੋਇਆ ਤੇਰੇ? ਕਿਤੇ ਨਿਕਲ ਆ ਜਾ ਦਾੜ੍ਹੀ ਤੇ। ਆਹ ਜਿਹੜੀ ਸੂਰੀ ਵਾਂਗੂੰ ਬਾਰਾਂ ਜੰਮੇ ਨੇ, ਇਹਨਾਂ ਨੂੰ ਕੀ ਆਪਦਾ ਢਿੱਡ ਚੀਰ ਕੇ ਖਵਾਉਂਗੀ? ਉਸ ਦਿਨ ਰਾਣੀ ਮੇਰੇ ਅੰਦਰਲੀ ਹਾਲਤ ਜਾਣੇ ਬਿਨਾਂ ਬੋਲੀ ਹੀ ਗਈ ਸੀ। ਪਰ ਮੈਂ ਕੰਨਾਂ 'ਚ ਤੇਲ ਪਾਈ ਚੁੱਪ ਚਪੀਤਾ ਪਿਆ ਆਪਣੇ ਅੰਦਰ ਨਾਲ ਹੀ ਕੋਈ ਯੁੱਧ ਲੜ ਰਿਹਾ ਸੀ। ਸ਼ਾਂਤ ਤਾਂ ਮੈਂ ਹੁਣ ਵੀ ਨਹੀਂ, ਸਗੋਂ ਹੁਣ ਤਾਂ ਯੁੱਧ ਹੋਰ ਤੇਜ਼ ਹੋ ਗਿਆ ਹੈ। ਮੇਰੇ ਅੰਦਰ ਕ੍ਰੋਧ ਦੇ ਰਣਸਿੰਗੇ ਵੱਜ ਰਹੇ ਹਨ। ਬੰਬ ਗੋਲਿਆਂ ਦੀ ਆਵਾਜ਼ ਮੇਰੇ ਅੰਦਰੋਂ ਉੱਠ-ਉੱਠ ਮੇਰੇ ਕੰਨਾਂ ਵਿੱਚ ਗੂੰਜ ਰਹੀ ਹੈ। ਮੈਂ ਯੁੱਧ ਦੇ ਸੈਨਿਕ ਵਾਂਗ ਆਪਣੇ ਹਥਿਆਰ ਵੱਲ ਵੇਖਦਾ ਹਾਂ। ਗੰਡਾਸਾ ਵੀ ਮੇਰੇ ਵਾਂਗ ਮੌਕੇ ਦੀ ਤਾਕ ਵਿੱਚ ਬਿੜਕਾਂ ਭੰਨਦਾ ਲੱਗਦਾ ਹੈ। ਮੈਂ ਦੁਸ਼ਮਣ ਵੱਲ ਵੇਖਣ ਵਾਂਗ ਕੋਠੇ 'ਤੇ ਪਈ ਰਾਣੀ ਵੱਲ ਦੇਖਦਾ ਹਾਂ। ਉਹ ਪਾਸੇ ਜਿਹੇ ਮਾਰ ਰਹੀ ਹੈ, ਸ਼ਾਇਦ ਉਹ ਮੇਰੇ ਜਾਗਦੇ ਜਾਂ ਸੁੱਤੇ ਹੋਣ ਦੀ ਬਿੜਕ ਲੈ ਰਹੀ ਹੋਵੇ।
ਮੈਂ ਯੁੱਧ ਦਾ ਅੰਤ ਛੇਤੀ ਕਰਨਾ ਚਾਹੁੰਦਾ ਹਾਂ, ਪਰ ਸਮਾਂ ਅੱਗੇ ਸਰਕ ਹੀ ਨਹੀਂ ਰਿਹਾ ਹੈ। ਚੰਨ ਨਾ ਹੋਣ ਕਰਕੇ ਹਨੇਰੀ ਰਾਤ ਵਿੱਚ ਮੈਥੋਂ ਤਾਂ ਅੰਦਾਜ਼ਾ ਹੀ ਨਹੀਂ ਲੱਗਦਾ ਕਿ ਕਿੰਨੀ ਰਾਤ ਬੀਤ ਗਈ ਹੈ। ਮੈਂ ਐਵੇਂ ਹੀ ਹਨੇਰੇ ਨੂੰ ਘੂਰਨ ਲੱਗਦਾ ਹਾਂ। ਅਸਮਾਨ ਵਿੱਚ ਉੱਡਦੀਆਂ ਕਾਲੀਆਂ ਬੱਦਲੀਆਂ ਨੇ ਟਾਵਾਂ-ਟਾਵਾਂ ਚਮਕਦਾ ਤਾਰਾ ਵੀ ਢੱਕ ਲਿਆ ਹੈ। ਪਿਸ਼ਾਬ ਦੀ ਹਾਜਤ ਵੀ ਕਿੰਨੇ ਚਿਰ ਤੋਂ ਹੋ ਰਹੀ ਹੈ, ਪਰ ਹੁਣ ਤੱਕ ਘੇਸਲ ਜਿਹੀ ਵੱਟ ਪਿਆ ਰਿਹਾਂ। ਹੁਣ ਜਦ ਬੇਵਾਹ ਹੋ ਗਈ ਤਾਂ ਉੱਠ ਕੇ ਮੱਝ ਵੱਲ ਨੂੰ ਤੁਰ ਪਿਆ ਹਾਂ। ਮੱਝ ਨੇ ਮੈਨੂੰ ਆਉਂਦਾ ਵੇਖ ਕੇ ਕੰਨ ਚੁੱਕ ਲਏ ਹਨ। ਮੈਂ ਮੱਝ ਦੇ ਪਿੱਛੇ ਹੀ ਪਿਸ਼ਾਬ ਕਰਨ ਬੈਠ ਜਾਂਦਾ ਹਾਂ। ਜਦੋਂ ਉੱਠ ਕੇ ਵਾਪਸ ਤੁਰਦਾ ਹਾਂ ਤਾਂ ਮੇਰੀ ਨਜ਼ਰ ਮੱਛਰਾਂ ਲਈ ਲਾਈ ਧੂਣੀ 'ਤੇ ਚਲੀ ਜਾਂਦੀ ਹੈ। ਧੂਣੀ ਬੁਝਦੀ ਜਾ ਰਹੀ ਹੈ, ਜਿਸ ਵਿੱਚ ਧੂੰਏਂ ਦੀ ਪਤਲੀ ਜਿਹੀ ਲੀਕ ਉੱਪਰ ਚੜ੍ਹਦੀ ਹਨੇਰੇ ਵਿੱਚ ਗੁਆਚ ਜਾਂਦੀ ਹੈ। ਤੈਨੂੰ ਵੇਖ ਕੇ ਮੇਰੇ ਅੰਦਰ ਕੁਝ ਮੱਚਦਾ। ਧੂਣੀ ਵੇਖ ਕੇ ਰਾਣੀ ਦੀ ਕਹੀ ਗੱਲ ਮੇਰੇ ਚਿੱਤ ਚੇਤੇ ਆ ਜਾਂਦੀ ਹੈ। ਮੈਂ ਗਲੀ ਸੜੀ ਤੂੜੀ ਦਾ ਅੱਧਾ ਟੋਕਰਾ ਧੂਣੀ ਉੱਪਰ ਸੁੱਟ ਦਿੰਦਾ ਹਾਂ। ਧੂੰਏਂ ਦਾ ਮੋਟਾ ਗੁਬਾਰ ਵਿਹੜੇ ਵਿੱਚ ਫੈਲਣ ਲੱਗਦਾ ਹੈ। ਸੁੰਨੀ ਨਾ ਛੱਡਿਆ ਕਰ ਵੇ, ਮੈਨੂੰ ਖ਼ਤਰਾ ਹੋ ਗਿਆ। ਸੁੰਨੀ ਰਾਤ ਵਿੱਚ ਭੰਮੇ ਕੇ ਕਾਲੇ ਦਾ ਖੇਤ ਲਾਇਆ ਡੈਕ ਮੈਨੂੰ ਸਾਫ਼ ਸੁਣਾਈ ਦੇ ਰਿਹਾ ਹੈ। ਜਿਸ ਰਾਤ ਦੀ ਲਾਈਟ ਹੁੰਦੀ ਹੈ, ਉਸ ਦਾ ਡੈਕ ਸਾਰੀ ਰਾਤ ਇਸੇ ਤਰ੍ਹਾਂ ਚੱਲਦਾ ਹੈ। ਇੱਕ ਦੋ ਵਾਰ ਵਿਹੜੇ ਦੇ ਦੋ ਚਾਰ ਬੰਦਿਆਂ ਨੇ ਉਸ ਨੂੰ ਡੈਕ ਘੱਟ ਆਵਾਜ਼ 'ਤੇ ਲਾਉਣ ਲਈ ਕਿਹਾ ਵੀ ਸੀ, ਪਰ ਉਸ ਦੀ ਆਵਾਜ਼ ਸਗੋਂ ਹੋਰ ਉੱਚੀ ਹੋ ਗਈ। ਕਾਲੇ ਦਾ ਖ਼ਿਆਲ ਆਉਂਦਿਆਂ ਹੀ ਮੈਨੂੰ ਉਸ ਦੀ ਗੁੱਝੀ ਤੱਕਣੀ ਵੀ ਯਾਦ ਆ ਜਾਂਦੀ ਹੈ। ਉਸ ਨੇ ਪੰਡਤਾਂ ਦੇ ਪ੍ਰਕਾਸ਼ ਕੋਲ ਬੈਠਿਆਂ ਮੇਰੇ ਵੱਲ ਉਸ ਦਿਨ ਇਸੇ ਤਰ੍ਹਾਂ ਤੱਕਿਆ ਸੀ, ਜਦ ਪ੍ਰਕਾਸ਼ ਕਹਿ ਰਿਹਾ ਸੀ, "ਤੀਵੀਂ ਤੇ ਜ਼ਮੀਨ ਤਾਂ ਜਿੰਨੀ ਵਾਹੀਏ ਓਨੀ ਚੰਗੀ ਆ। ਜੇ ਭਲਾ ਕਿਸੇ ਦੇ ਵਾਹੁਣ 'ਚ ਪਰੋਖੋਂ ਈ ਨਾ ਹੋਵੇ।" ਕਾਲਾ ਮੇਰੇ ਲੰਘੇ ਜਾਂਦੇ ਵੱਲ ਵੇਖ ਕੁਣੱਖਾ ਝਾਕਿਆ ਸੀ। "ਫਿਰ ਮੇਰੇ ਵਰਗਾ ਮਾਤੜ ਬਿਜਦੀ ਕਰ ਲੈਂਦੇ ਨੇ।" ਲੰਬੜਦਾਰਾਂ ਦੇ ਬਲਕਾਰੇ ਨੇ ਮੈਨੂੰ ਅੱਗੇ ਲੰਘ ਗਏ ਨੂੰ ਸੁਣਾ ਕੇ ਕਿਹਾ ਸੀ। ਸੁਣਾਈ ਤਾਂ ਮੈਨੂੰ ਸੀਤੋ ਬੁੜ੍ਹੀ ਨੇ ਵੀ ਕਰ ਦਿੱਤੀ ਸੀ, "ਜੇ ਭਾਈ ਆਪਣੀ ਗਾਂ ਹਲਕ ਜੇ, ਉਹਦੇ ਰੱਸਾ ਪਾ ਲਈਏ।" ਮੇਰਾ ਜੀਅ ਤਾਂ ਕਰਦਾ ਸੀ ਰਾਣੀ ਦੇ ਨਾਗਵਲ ਪਾ ਲਵਾਂ, ਪਰ ਬੰਨ੍ਹਾਂ ਕਿਹੜੇ ਕੀਲੇ ਨਾਲ? ਜਿਸ ਦਿਨ ਰਾਣੀ ਮੈਨੂੰ ਲੰਬੂ ਮਿੱਠੂ ਕੇ ਰਾਮੇ ਨਾਲ ਗੱਲਾਂ ਕਰਦੀ ਦਿਸ ਗਈ ਸੀ, ਮੇਰੇ ਸੱਤੀਂ ਕੱਪੜੀਂ ਅੱਗ ਲੱਗ ਗਈ ਸੀ। ਮੈਂ ਰਾਣੀ ਨੂੰ ਕੁੱਟ-ਕੁੱਟ ਕੇ ਡਾਂਗ ਤੋੜ ਦਿੱਤੀ ਸੀ। ਘਰ ਨੂੰ ਲੱਗੀ ਅੱਗ ਫੂਕਾਂ ਮਾਰੇ ਤੋਂ ਨਹੀਂ ਬੁਝਦੀ ਹੁੰਦੀ। ਰਾਣੀ ਨੂੰ ਛੁਡਾਉਣ ਆਈ ਸੀਤੋ ਬੁੜ੍ਹੀ ਮੈਨੂੰ ਕੋਈ ਡੂੰਘੀਆਂ ਰਮਜ਼ਾਂ ਦੱਸ ਰਹੀ ਸੀ, ਪਰ ਉਹਦੀਆਂ ਇਹ ਗੁੰਝਲ ਜਿਹੀਆਂ ਗੱਲਾਂ ਤਾਂ ਮੈਨੂੰ ਐਵੇਂ ਜਾਭਾਂ ਦਾ ਭੇੜ ਜਿਹੀਆਂ ਹੀ ਲੱਗੀਆਂ ਸਨ। ਫਿਰ ਰਾਣੀ ਨੂੰ ਜਿਵੇਂ ਮੇਰੀ ਜ਼ਰੂਰਤ ਹੀ ਨਾ ਰਹੀ ਹੋਵੇ। ਨਾ ਉਸ ਨੇ ਮੈਨੂੰ ਕਦੇ ਦਿਹਾੜੀ ਜਾਣ ਲਈ ਕਿਹਾ, ਨਾ ਹੀ ਮੈਥੋਂ ਕਦੇ ਕੋਈ ਚੀਜ਼ ਹੀ ਮੰਗਵਾਈ। ਘਰ ਦਾ ਲੂਣ-ਤੇਲ ਵੀ ਹੁਣ ਕਦੇ ਨਹੀਂ ਮੁੱਕਿਆ ਸੀ। ਮੇਰੀ ਭੁੱਕੀ ਵਾਲੀ ਡੱਬੀ ਵੀ ਭਰੀ ਹੀ ਰਹਿੰਦੀ। ਮੇਰੀ ਹਾਲਤ ਤਾਂ ਹੁਣ ਘਰ 'ਚ ਰੱਖੇ ਕੁੱਤੇ ਵਰਗੀ ਸੀ, ਜਿਸ ਨੂੰ ਘਰ ਦੀ ਨਿਗਰਾਨੀ ਲਈ ਸਵੇਰੇ-ਸ਼ਾਮ ਚਾਰ ਰੋਟੀਆਂ ਸੁੱਟ ਦਿੱਤੀਆਂ ਜਾਂਦੀਆਂ ਸਨ।
ਮੇਰੇ ਅੰਦਰਲੇ ਯੁੱਧ ਦੇ ਮੈਦਾਨ ਵਿੱਚ ਬੇਸ਼ਰਮ ਜਿਹੇ ਕ੍ਰੋਧ ਦੇ ਘੋੜੇ ਹਿਣਕਣ ਲੱਗ ਪਏ ਸਨ। ਮੈਂ ਮੰਜੇ ਦੇ ਪਾਵੇ ਕੋਲੋਂ ਅਧੀਆ ਚੁੱਕ ਲਿਆ ਹੈ। ਵਿੱਚ ਪਈ ਦੋ ਕੁ ਉਂਗਲਾਂ ਦਾਰੂ ਬਿਨਾਂ ਪਾਣੀ ਤੋਂ ਹੀ ਲੋਕਾਂ ਦੀਆਂ ਚੁੱਭਵੀਆਂ ਗੱਲਾਂ ਵਾਂਗ ਅੰਦਰ ਸੁੱਟ ਲਈ ਹੈ। ਖਾਲੀ ਅਧੀਆ ਮੰਜੇ ਥੱਲੇ ਰੋੜ੍ਹ ਕੇ ਮੰਜੇ 'ਤੇ ਟੇਢਾ ਹੋ ਜਾਂਦਾ ਹਾਂ। ਮੈਨੂੰ ਹੁਣ ਸਿੱਖ ਲੱਗਣ ਦਾ ਇੰਤਜ਼ਾਰ ਹੈ। ਮੈਂ ਅੱਜ ਇਹਨੂੰ ਘਰੋਂ ਬਾਹਰ ਨਹੀਂ ਜਾਣ ਦੇਣਾ, ਚਾਹੇ ਸਾਲੀ ਵੀਹ ਸਾਲ ਹੀ ਕੱਟਣੀ ਪੈ ਜੇ। ਮੇਰੀ ਨਿਗਾਹ ਲੱਕੜ ਦੀ ਪੌੜੀ ਉੱਪਰ ਜਾ ਟਿਕੀ ਹੈ, ਜਿੱਥੋਂ ਰਾਣੀ ਨੇ ਉੱਤਰ ਕੇ ਆਉਣਾ ਹੈ। ਸਮਝਾਇਆ ਤਾਂ ਮੈਂ ਇਹਨੂੰ ਬਥੇਰਾ ਸੀ, ਰਿਸ਼ਤੇਦਾਰਾਂ ਨੂੰ ਵੀ ਬੁਲਾਇਆ, ਪਰ ਇਹ ਸਮਝੀ ਨਹੀਂ। ਉਸ ਦਿਨ ਦੁਪਹਿਰੇ ਵੀ ਇਹ ਰਾਮੇ ਕੋਲੋਂ ਹੀ ਆਈ ਸੀ। ਜਦ ਮੈਂ ਪੁੱਛਿਆ ਤਾਂ ਇਹਨੇ ਬਿਨਾਂ ਝਿਜਕ ਦੱਸ ਦਿੱਤਾ ਸੀ। ਜਦ ਮੈਂ ਹਰਖੇ ਨੇ ਸੋਟੀ ਚੁੱਕੀ ਤਾਂ ਇਸ ਨੇ ਮੇਰੇ ਹੱਥੋਂ ਫੜ ਲਈ ਸੀ। ਅੱਜ ਨਹੀਂ ਫਿਰ ਮੈਂ ਤੇਤੋਂ ਖਾਂਦੀ। ਤੂੰ ਸਮਝਿਆ ਕੀ ਆਪਣੇ ਆਪ ਨੂੰ? ਐਨੀ ਅਣਖ ਆ ਤਾਂ ਆਪ ਕਮਾ ਕੇ ਲਿਆਇਆ ਕਰ। ਜਿਹੜੀਆਂ ਆਥਣ ਸਵੇਰੇ ਚਾਰ-ਚਾਰ ਰੱਖ ਲੈਨਾਂ ਹੱਥਾਂ 'ਤੇ, ਉਹ ਕਿੱਥੋਂ ਆਉਂਦੀਆਂ ਨੇ? ਚਾਰ-ਚਾਰ ਦਿਨ ਪਿਆ ਰਹਿਨਾਂ ਅੰਦਰ ਕੀੜਿਆਂ ਵਾਲੇ ਕੁੱਤੇ ਵਾਂਗੂੰ। ਰੋਜ਼ ਭੁੱਕੀ ਭਾਲਦਾਂ, ਉਹ ਕੀ ਤੇਰੇ ਉੱਥੋਂ ਆਉਂਦੀ ਆ? ਮੈਥੋਂ ਹੋਰ ਸੱਚੀਆਂ ਸੁਣੇਗਾ। ਚਾਰ ਜੰਮਣ ਦਾ ਈ ਚਾਅ ਤੀ, ਪਾਲ ਕੇ ਦਿਖਾ ਹੁਣ ਇਹਨਾਂ ਨੂੰ। ਰੋਜ਼ ਹੀ ਰੱਟ ਲਾਈ ਰੱਖੂ, ਇੱਜ਼ਤ, ਇੱਜ਼ਤ, ਇੱਜ਼ਤ। ਤੇਰੀ ਆਹ ਇੱਜ਼ਤ ਭਰ ਦੂ ਸਾਰੇ ਟੱਬਰ ਦਾ ਬੱਬਰ ਜਾਂ ਸਾਡਾ ਨੰਗ ਢੱਕ ਦੂ ਇਹ? ਦੱਸ ਮੈਨੂੰ। ਨਾਲੇ ਆਹ ਦੇਖਾਂ ਤੇਰੇ 'ਚ ਕਿੰਨੀ ਕੁ ਅੱਗ ਆ। ਉਦੋਂ ਨੀ ਚੌਰਿਆ ਇਹਨਾਂ ਗੱਲਾਂ ਦਾ ਪਤਾ ਤੀ, ਜਦੋਂ ਮੇਰੇ ਨਾਲ ਪੰਦਰਾਂ ਸਾਲ ਦੀ ਨਾਲ ਤੂੰ ਵਿਆਹ ਕਰਵਾਇਆ ਤੀ। ਤੂੰ ਕੁੱਤੀਏ ਜਾਣ ਦੇ। ਮੈਨੂੰ ਗੱਲ ਕਰਨ ਦਾ ਕੋਈ ਰਾਹ ਨਹੀਂ ਲੱਭਿਆ ਸੀ। ਚੱਲ ਐਂ ਕਰ ਫਿਰ। ਉਸਨੇ ਮੈਨੂੰ ਮੁਜਰਮ ਬਣੇ ਖੜ੍ਹੇ ਨੂੰ ਜੱਜ ਵਰਗਾ ਫੈਸਲਾ ਸੁਣਾ ਦਿੱਤਾ ਸੀ। ਮੈਂ ਕਿਤੇ ਨਹੀਂ ਜਾਂਦੀ ਹਫ਼ਤਾ, ਤੂੰ ਲਿਆ ਰਾਸ਼ਨ ਪਾਣੀ ਕਿੱਥੋਂ ਲਿਆਉਣਾ, ਤੋਰ ਘਰ ਦਾ ਖਰਚ। ਉਹ ਤਿੰਨ ਦਿਨ ਕਿਤੇ ਨਹੀਂ ਗਈ। ਘਰ ਦਾ ਲੂਣ ਤੇਲ ਮੁੱਕ ਗਿਆ। ਮੈਂ ਬਥੇਰੇ ਪਾਪੜ ਵੇਲੇ, ਜੇ ਕਦੇ ਦਿਹਾੜੀ ਲੱਗਦੀ ਵੀ, ਮੇਰੀ ਭੁੱਕੀ ਦਾ ਮਸਾਂ ਸਰਦਾ। ਅੱਜ ਸਵੇਰੇ ਤਾਂ ਰੋਟੀ ਵੀ ਨਹੀਂ ਸੀ ਪੱਕੀ। ਬਸ ਇਸੇ ਗੱਲ ਨੂੰ ਲੈ ਕੇ ਰਾਣੀ ਅੱਜ ਦੁਪਹਿਰੇ ਬੁੜਕੀ ਸੀ। ਬੱਸ ਦੇਖ ਲਿਆ ਆਪਦਾ ਤਿਉ, ਸਵੇਰੇ ਚਾਰ ਵਜੇ ਹੁਣ ਮੈਂ ਨਾ ਰੋਕੀਂ, ਜੇ ਮਾਂ ਦਾ ਪੁੱਤ ਹੋਵੇਂਗਾ। ਉਸਨੇ ਹੰਝੂ ਵੀ ਮੇਰੇ ਕੇਰੇ ਤੇ ਮੈਨੂੰ ਧਮਕੀ ਜਿਹੀ ਵੀ ਦੇ ਦਿੱਤੀ। ਤੂੰ ਜਾ ਕੇ ਦਿਖਾਈਂ ਫਿਰ। ਮੇਰੀ ਮਰੀ ਪਈ ਅਣਖ ਅਜੇ ਵੀ ਵਿਉ ਘੋਲ ਰਹੀ ਸੀ। ਬਸ ਇਸ ਥੋੜ੍ਹੀ ਬਹੁਤੀ ਅਣਖ ਦਾ ਮਾਰਿਆ ਮੈਂ ਗੰਡਾਸਾ ਲੈ ਕੇ ਰਾਣੀ ਦੀ ਨਿਗਰਾਨੀ 'ਤੇ ਬੈਠ ਗਿਆ ਸੀ। ਪਰ ਹੁਣ ਜਿਉਂ-ਜਿਉਂ ਰਾਤ ਡੂੰਘੀ ਹੁੰਦੀ ਜਾ ਰਹੀ ਹੈ, ਮੇਰੇ ਢਿੱਡ ਦੀ ਭੁੱਖ ਮੇਰੇ ਅੰਦਰ ਨੂੰ ਗੰਢਾਂ ਦੇ ਰਹੀ ਹੈ। ਭੁੱਕੀ ਦੀ ਤੋਟ ਕਾਰਨ ਮੇਰੇ ਹੱਥਾਂ ਪੈਰਾਂ 'ਚੋਂ ਜਾਨ ਨਿਕਲਦੀ ਜਾ ਰਹੀ ਹੈ। ਮੇਰਾ ਉਹ ਆਥਣ ਵਾਲਾ ਗੁੱਸਾ ਪਤਾ ਨਹੀਂ ਕਿੱਧਰ ਛੂਹ-ਮੰਤਰ ਹੋਈ ਜਾ ਰਿਹਾ ਹੈ। ਗੁਰਦੁਆਰੇ ਦੇ ਭਾਈ ਦਾ ਸਪੀਕਰ 'ਚੋਂ ਬੋਲ ਗੂੰਜ ਪਿਆ ਹੈ, ਉੱਠੋ ਭਾਈ ਪਿਆਰਿਓ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਪਾਣੀ ਕਰੋ ਭਾਈ। ਮੈਨੂੰ ਭਾਈ ਦੀ ਆਵਾਜ਼ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਉਹ ਕਹਿ ਰਿਹਾ ਹੋਵੇ, ਉੱਠ ਭਾਈ ਅਮਲੀਆ, ਯੁੱਧ ਦਾ ਅੰਤ ਕਰਨ ਦਾ ਵੇਲਾ ਆ ਗਿਆ ਹੈ। ਮੈਂ ਚੁਕੰਨਾ ਹੋ ਗਿਆ ਹਾਂ। ਅੱਖਾਂ ਨਿਸ਼ਾਨਾ ਲਾਉਣ ਵਾਲਿਆਂ ਵਾਂਗ ਪੌੜੀ ਦੇ ਅਖੀਰਲੇ ਟੰਬੇ 'ਤੇ ਟਿਕੀਆਂ ਹੋਈਆਂ ਹਨ। ਰਾਣੀ ਹੇਠਾਂ ਉਤਰ ਰਹੀ ਹੈ।
ਮੈਨੂੰ ਜਾਪਦਾ ਜਿਵੇਂ ਮੇਰੇ ਚਾਰੇ ਬੱਚਿਆਂ ਦੇ ਢਿੱਡ ਵੀ ਰਾਣੀ ਦੇ ਪਿੰਡੇ ਨਾਲ ਵੱਡੇ-ਵੱਡੇ ਚਿੱਚੜਾਂ ਵਾਂਗ ਚਿੰਬੜੇ ਵਿਲਕਦੇ ਹੇਠਾਂ ਉੱਤਰ ਰਹੇ ਹੋਣ। ਉਹ ਹੇਠਾਂ ਆ ਕੇ ਤੌੜੇ 'ਚੋਂ ਪਾਣੀ ਦੀ ਕੁਰਲੀ ਕਰਨ ਲੱਗਦੀ ਹੈ। ਮੈਂ ਮੰਜੇ 'ਚੋਂ ਸਦੀਆਂ ਦੇ ਬਿਮਾਰਾਂ ਵਾਂਗ ਉੱਠਦਾ ਹਾਂ। ਫਿਰ ਫੇਟੇ ਵਾਲੇ ਕੁੱਤੇ ਵਾਂਗ ਹੌਲੀ-ਹੌਲੀ ਰਾਣੀ ਵੱਲ ਵਧਦਾ ਹਾਂ। ਮੈਨੂੰ ਦੇਖ ਕੇ ਰਾਣੀ ਦੀਆਂ ਅੱਖਾਂ ਵਿੱਚ ਡਰ ਲਿਸ਼ਕ ਪਿਆ ਹੈ। ਉਹ ਪਾੜ 'ਤੇ ਫੜੇ ਗਏ ਚੋਰ ਵਾਂਗ ਭੰਬੱਤਰ ਜਾਂਦੀ ਹੈ। ਮੈਂ ਉਸ ਨੂੰ ਡਰਨੇ ਵਾਂਗ ਖੜ੍ਹੀ ਨੂੰ ਛੱਡ ਕੇ ਬਿਨਾਂ ਕੁਝ ਕਹੇ ਅੰਦਰ ਸਵਾਤ ਵਿੱਚ ਲੰਘ ਜਾਂਦਾ ਹਾਂ। ਮੈਂ ਬਾਹਰ ਆਉਂਦਾ ਹਾਂ। ਉਹ ਅਜੇ ਵੀ ਉਵੇਂ ਡਰ ਅਤੇ ਹੈਰਾਨੀ ਵਿੱਚ ਉਲਝੀ ਜਿਹੀ ਖੜ੍ਹੀ ਹੈ। ਸ਼ਾਇਦ ਮੇਰੇ ਵਾਰ ਕਰਨ ਦਾ ਇੰਤਜ਼ਾਰ ਕਰ ਰਹੀ ਹੈ। ਮੈਂ ਉਸ ਦੀ ਉਮੀਦ ਦੇ ਉਲਟ ਕੰਬਦੇ ਹੱਥਾਂ ਨਾਲ ਭੁੱਕੀ ਦੀ ਖਾਲੀ ਹੋਈ ਡੱਬੀ ਉਸ ਦੇ ਹੱਥਾਂ ਵਿੱਚ ਫੜਾ ਦਿੰਦਾ ਹਾਂ, ਜਿਵੇਂ ਮੈਂ ਉਸ ਨੂੰ ਆਪਣੇ ਸਾਰੇ ਹਥਿਆਰ ਫੜਾ ਕੇ ਆਤਮ-ਸਮਰਪਣ ਕਰ ਦਿੱਤਾ ਹੋਵੇ। ਉਹ ਮੇਰੀ ਹਾਰ 'ਤੇ ਭੁੱਬ ਮਾਰਦੀ ਮੇਰੇ ਗਲ ਨਾਲ ਲੱਗ ਜਾਂਦੀ ਹੈ। ਮੈਂ ਉਸ ਦੇ ਅੱਥਰੂ ਪੂੰਝਦਾ ਬਾਹਰਲੇ ਗੇਟ ਵੱਲ ਇਸ਼ਾਰਾ ਕਰ ਦਿੰਦਾ ਹਾਂ। ਉਹ ਸਾਡੇ ਢਿੱਡਾਂ 'ਚ ਚਾਨਣ ਕਰਨ ਲਈ ਬੀਹੇ ਵਾਲਾ ਬਾਰ ਖੋਲ੍ਹ ਕੇ ਹਨੇਰੇ ਵਿੱਚ ਅਲੋਪ ਹੋ ਜਾਂਦੀ ਹੈ।